ਕਹਿੰਦੇ ਜੀ ਸੁਰਤ ਕਿਵੇਂ ਲੱਗਦੀ ਆ, ਸੁਰਤ ਕੀ ਹੁੰਦੀ ਆ? ਸੁਰਤ ਹੁੰਦੀ ਆ ਜਿਹੜੀ ਚੀਜ਼ ਦੇ ਵਿੱਚ ਸਾਡਾ ਧਿਆਨ ਹੋਵੇ, ਜਿਹੜੀ ਚੀਜ਼ ਬਾਰੇ ਅਸੀਂ ਸੋਚਦੇ ਹਾਂ। ਜਿੱਦਾਂ ਸਮਝ ਲਓ ਅਸੀਂ ਕਿਸੇ ਮਾੜੇ ਤੋਂ ਮਾੜੇ ਬੰਦੇ ਬਾਰੇ ਵੀ ਸੋਚਦੇ ਹਾਂ, ਉਹਦੀਆਂ ਬੁਰਾਈਆਂ ਬਾਰੇ ਸੋਚਦੇ ਹਾਂ, ਅਸੀਂ ਉਹਦੇ ਬਾਰੇ ਸੋਚੀ ਜਾਂਦੇ ਹਾਂ ਵੀ ਹਾਏ ਉਹ ਇੱਦਾਂ ਕਰਦਾ, ਉਹ ਇੱਦਾਂ ਦੇ ਗਲਤ ਕੰਮ ਕਰਦਾ, ਉਹਦੇ ਉਹਨੇ ਆਹ ਕੀਤਾ, ਉਹਨੇ ਉਹ ਕੀਤਾ, ਅਤੇ ਉਹ ਸਾਡੀ ਸੁਰਤ ਬਣ ਜਾਂਦੀ ਆ। ਕਿਉਂਕਿ ਸਾਡੀ ਸੁਰਤ ਤਾਂ ਉਸ ਬੰਦੇ ਦੀਆਂ ਬੁਰਾਈਆਂ ਕਰਨ ਦੇ ਵਿੱਚ ਹੀ ਲੱਗੀ ਰਹਿੰਦੀ ਆ। ਅਤੇ ਜਦੋਂ ਸਾਡੀ ਜਿਹੜੀ ਸੁਰਤ ਆ ਉਸ ਬੰਦੇ ਦੀਆਂ ਬੁਰਾਈਆਂ ਕਰਨ ਵਿੱਚ ਲੱਗੀ ਰਹਿੰਦੀ ਆ, ਤਾਂ ਸਾਡਾ ਜਿਹੜੀ ਆਪਣੀ ਲਾਈਫ ਆ ਉਹ ਡਿਸਟਰਬ ਹੋ ਜਾਂਦੀ ਆ, ਸਾਡੀ ਆਪਣੀ ਲਾਈਫ ਖਰਾਬ ਹੋਣ ਲੱਗ ਜਾਂਦੀ ਆ। ਉਹ ਸੁਰਤ ਦਾ, ਉਸ ਸੋਚ ਦਾ ਸਾਡੀ ਜ਼ਿੰਦਗੀ ਦੇ ਉੱਤੇ ਇੰਨਾ ਜ਼ਿਆਦਾ ਅਸਰ ਪੈ ਜਾਂਦਾ ਕਿ ਅਸੀਂ ਖੁਦ ਵੀ ਮਤਲਬ ਸਹੀ ਕੰਮਾਂ ਵੱਲ ਧਿਆਨ ਦੇਣੋਂ ਹਟ ਜਾਂਦੇ ਹਾਂ। ਸਿਰਫ ਸਾਡਾ ਧਿਆਨ ਉਸ ਇਨਸਾਨ ਵੱਲ ਹੁੰਦਾ ਕਿ ਉਹ ਇਨਸਾਨ ਕੀ ਕਰ ਰਿਹਾ, ਉਹ ਇਨਸਾਨ ਆਹ ਕੰਮ ਬੁਰਾ ਕਰ ਰਿਹਾ, ਇੱਦਾਂ ਕਰ ਰਿਹਾ। ਕਿਸੇ ਦੀਆਂ ਜਦੋਂ ਅਸੀਂ ਬੁਰਾਈਆਂ ਕਰਨ ਲੱਗ ਜਾਂਦੇ ਹਾਂ, ਬੁਰਾਈਆਂ ਸੋਚਣ ਲੱਗ ਜਾਂਦੇ ਹਾਂ, ਉਹ ਸਾਡੀ ਸੁਰਤ ਦੇ ਵਿੱਚ ਘੁੰਮਣ ਲੱਗ ਜਾਂਦੀਆਂ ਨੇ। ਪਰਮਾਤਮਾ ਦਾ ਤਾਂ ਕਿਤੇ ਨਾਮ ਹੀ ਨਹੀਂ ਹੁੰਦਾ ਹੈਗਾ, ਉਸ ਵਾਹਿਗੁਰੂ ਦਾ ਤਾਂ ਕਿਤੇ ਨਾਮ ਹੀ ਨਹੀਂ ਹੁੰਦਾ। ਸਾਡਾ ਖੁਦ ਦਾ ਆਪਣਾ ਹੀ, ਆਪਣੇ ਆਪ ਲਈ ਸਾਡਾ ਕੋਈ ਕਿਤੇ ਨਾਮ ਨਹੀਂ ਹੁੰਦਾ ਹੈਗਾ। ਇਸ ਲਈ ਜੀ ਜਿੱਦਾਂ ਦੀ ਤੁਹਾਡੀ ਸੁਰਤ ਹੋਊਗੀ, ਜਿੱਦਾਂ ਦੀ ਤੁਹਾਡੀ ਸੋਚ ਹੋਊਗੀ, ਉੱਦਾਂ ਦੀ ਤੁਹਾਡੀ ਜ਼ਿੰਦਗੀ ਹੋਊਗੀ। ਚੰਗਾ ਸੋਚੋਗੇ, ਚੰਗਾ ਪਹਿਨੋਗੇ, ਚੰਗਾ ਖਾਓਗੇ, ਖੁਸ਼ ਰਹੋਗੇ, ਤਾਂ ਤੁਹਾਡੀ ਜ਼ਿੰਦਗੀ ਆ ਜਿਹੜੀ ਖੁਦ ਬ ਖੁਦ ਉੱਧਰ ਨੂੰ ਮੁੜ ਜੂਗੀ। ਜਦੋਂ ਤੁਸੀਂ ਇੱਕ ਗੱਲ ਨੂੰ ਤੁਸੀਂ ਯਕੀਨ ਕਰਕੇ ਜਾਣਿਓ, ਜਦੋਂ ਤੁਸੀਂ ਇੱਕ ਗੱਲ ਨੂੰ ਨਾ ਹਰ ਰੋਜ਼ ਚੰਗਾ ਸੋਚ ਕੇ ਕਹੋਗੇ, ਚੰਗੀ ਸੋਚ ਰੱਖ ਕੇ ਕਹੋਗੇ, ਖੁਸ਼ ਹੋ ਕੇ ਕਹੋਗੇ, ਪਰਮਾਤਮਾ ਦਾ ਨਾਮ ਲਵੋਗੇ ਤਾਂ ਖੁਸ਼ ਹੋ ਕੇ ਕਹੋਗੇ, ਤੁਸੀਂ ਇੱਕ ਗੱਲ ਨੂੰ ਬਾਰ-ਬਾਰ ਕਹੋਗੇ ਵੀ ਮੈਂ ਤਾਂ, ਮੇਰਾ ਤਾਂ ਆਪ ਇੱਦਾਂ ਹੀ ਕਿਸੇ ਨਾ ਕਿਸੇ ਦਿਨ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਕੰਮ ਵੀ ਆ ਸਿਰੇ ਚੜ੍ਹ ਜਾਣਾ, ਮੈਂ ਵੀ ਇੱਦਾਂ ਕਰ ਲੈਣਾ, ਤਾਂ ਜ਼ਰੂਰ ਤੁਹਾਡਾ ਹੋਊਗਾ, ਹੰਡਰਡ ਪਰਸੈਂਟ ਹੋਊਗਾ। ਇਹ ਤੁਸੀਂ ਤਰੀਕਾ ਅਪਣਾ ਕੇ ਦੇਖਿਓ। ਇਸ ਤਰ੍ਹਾਂ ਜੀ ਉਹ ਐਨਰਜੀ ਸਾਡੇ ਆਲੇ ਦੁਆਲੇ ਘੁੰਮਣ ਲੱਗ ਜਾਂਦੀ ਹੈ ਜੀ।